ਮੇਰਾ ਨਾਂ ਕਾਲਾ ਕਿਸ਼ਨ ਅ- ਅਹਿਮਦ।
ਇਹ ਅਹਿਮਦ।
ਇੱਥੇ ਆ ਕਬਰਸਤਾਨ ਹੈ, ਤਖੀਆ ਇਹਨੂੰ ਕਹਿੰਦੇ ਆ।
ਜੀ। ਜੀ।
ਹਾਂਜੀ।
ਇੱਥੇ ਨਸ਼ੇ ਦਾ ਕੀ ਹਾਲਤ ਹੈ, ਕੀ ਗੱਲ?
ਨਾ ਨਸ਼ਾ ਬੜਾ ਕਰਦੇ ਲੋਕ ਆਣ ਕੇ, ਬਾਹਰੋਂ ਵੀ ਤੇ ਆ ਮਹੱਲੇ ਦੇ ਵੀ ਲੋਕ। ਤੇ ਅੱਗੇ ਮੇਰੀ ਆ ਵੇਖੋ ਬਾਂਹ ਟੋ- ਤੋੜੀ ਇਹਨਾਂ ਨੇ, ਆ ਵੇਖੋ ਨਸ਼ੇ ਤੋਂ ਹੀ। ਅਜੇ ਤੱਕ ਮੁੜਨ ਨਹੀਂ ਡਈ। ਹਾਂਜੀ, ਤੇ ਇਹ ਬੰਦ ਹੋਣੀ ਚਾਹੀਦੀ ਹੈ, ਇਹ ਬੰਦ ਹੋਣੀ ਚਾਹੀਦੀ।
ਔਰ ਬ- ਸਰਕਾਰ ਵੱਲੋਂ ਬੜੇ ਵੱਡੇ ਉਪਰਾਲੇ ਕੀਤੇ ਗਏ ਨਸ਼ੇ ਤੇ ਰੋਕ ਲਾਉਣ ਵਾਸਤੇ।
ਹਾਂਜੀ। ਇਹ ਦੁਕਾਨ ਜਿਹੜੀ ਬੰਦ ਹੋਣੀ ਚਾਹੀਦੀ ਹੈ। ਤੇ ਭੈਣ ਚੋ ਗੰਦ ਪਾਇਆ ਇਹਨਾਂ ਨੇ ਮਾਏ ਦੁਕਾਨ ਖੋਲ੍ਹ ਕੇ ਆ ਜਿਹੜੇ ਟੀਕੇ ਸਰਿੰਜਾਂ ਵੇਚਦੇ।
ਅਸਲੀ ਕਾਰਨ ਇਹੀ ਹੈ ਨਸ਼ਾ ਵੇਚਣ ਵਾਲਾ?
ਇਹੋ ਇਹੋ ਕਾਰਨ ਆ। ਇੱਥੇ ਵੇਖਿਓ।
ਤੇ ਤੁਸੀਂ ਸਰਕਾਰ ਤੋਂ ਤੇ ਪੁਲਿਸ ਪ੍ਰਸ਼ਾਸਨ ਕੀ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਨੇ ਇਹੋ ਕਹਿੰਦੇ ਕਿ ਨਹੀਂ ਲੱਗ ਇਹ ਕੰਮ ਨਹੀਂ ਹੋਣਾ ਚਾਹੀਦਾ। ਪੁਲਿਸ ਪੁਲਿਸ ਨੂੰ ਚਾਹੀਦਾ ਕਿ ਫੜਨੇ ਚਾਹੀਦੇ ਆ ਇਹ। ਹਾਂਜੀ।
ਇਹ ਦੁਕਾਨ ਬੰਦ ਹੋਣੀ?
ਆ ਦੁਕਾਨ ਬੰਦ ਹੋਣੀ ਚਾਹੀਦੀ ਹੈ।
ਅਸੀਂ ਜੀ ਗਰੀਬ ਬੰਦੇ ਬੈਠੇ ਹੋਏ ਆ ਤੇ ਇੱਥੇ ਟੀਕੇ ਲਾਉਂਦੇ ਲੁਕ ਲੁਕ ਕੇ, ਤੇ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ। ਸਾਡੇ ਸਾਰੇ ਬੱਚਿਆਂ ਨੂੰ ਡਰ ਵਾ। ਜਵਾਨ ਸਾਡੇ ਬੱਚੇ ਕੰਮ ਕਾਰ ਕਰਦੇ ਆ, ਦਿੰਦੇ ਆ, ਉਹਨਾਂ ਨੂੰ ਬੰਦ ਹੋਣਾ ਚਾਹੀਦਾ।
ਤੇ ਗਰਾਊਂਡ 'ਚ ਸਰਿੰਜਾਂ ਹੈ ਨਾ?
ਹਾਂਜੀ, ਇੱਥੇ ਸਾਰਾ ਕੁਝ ਹੈਗਾ।
ਮੰਗ ਇਹੀ ਕਿ ਬੰਦ ਹੋਣਾ ਚਾਹੀਦਾ।
ਹਾਂ, ਬੰਦ ਹੋਣਾ ਚਾਹੀਦਾ। ਕਈ ਵਾਰੀ ਵੇਖੇ ਇੱਥੇ ਲਾਉਂਦੇ।
ਨਾਮ ਜੀ ਕਾਲੀ।
ਇਹ ਗਰਾਊਂਡ ਹੈ, ਗਰਾਊਂਡ 'ਚ ਸਰਿੰਜਾਂ ਮਿਲਦੀਆਂ ਹੈ ਔਰ ਤੁਹਾਡੇ ਇੱਥੇ ਬੱਚੇ ਖੇਡਦੇ ਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੀ ਚਾਹੁੰਦੇ ਆ ਵੀ ਜਿਹੜਾ ਇੱਦਾਂ ਇੱਥੇ ਮਤਲਬ ਵੀ ਬੇਨਜਾਇਜ਼ ਨਸ਼ੇ ਵਾਲੇ ਬੰਦੇ ਇੱਥੇ ਆਉਂਦੇ ਆ, ਟੀਕੇ ਚਿੱਟਾ ਇੱਥੇ ਵਿਕਣ ਦਿਆ ਸ਼ਰੇਆਮ, ਤੇ ਉਹ 'ਤੇ ਥੋੜ੍ਹੀ ਜਿਹੀ ਕਾਰਵਾਈ ਕੀਤੀ ਜਾਵੇ ਤੇ ਨਾਲੇ ਇੱਥੇ ਘੱਟ ਵੜਨ।
ਜਿਹੜੀ ਇੱਥੇ ਦੁਕਾਨ ਖੁੱਲੀ ਹੋਈ ਹੈ, ਲੋਕਾਂ ਨੂੰ ਸਰਿੰਜਾਂ ਫ੍ਰੀ ਦਿੰਦੇ ਆ, ਕਿਸੇ ਨੂੰ ਅੱਠ ਦਿੰਦੇ, ਕਿਸੇ ਨੂੰ ਦਸ ਦੇ ਦਿੰਦੇ ਆ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਵੀ ਵੀ ਗਲਤ ਵਾ ਜੀ। ਉੱਥੋਂ ਫ੍ਰੀ ਲੈ ਕੇ ਤੇ ਇੱਥੇ ਲਾਉਂਦੇ ਆ, ਦੋ ਮੌਤਾਂ ਅੱਗੇ ਹੋ ਚੁੱਕੀਆਂ ਇੱਥੇ। ਸਾਡੇ ਛੋਟੇ ਛੋਟੇ ਬੱਚੇ ਆ, ਜੇ ਕੱਲ੍ਹ ਨੂੰ ਕੋਈ ਦਾ ਇੱਦਾਂ ਹੋ ਜੇ, ਕਿੱਥੋਂ ਅਸੀਂ ਇੰਨੇ ਪੈਸੇ ਲਾ ਲੈਣੇ ਜੀ।
ਇਹ ਸਰਿੰਜਾਂ ਦੀ ਦੁਕਾਨ ਬੰਦ ਹੋਣੀ ਚਾਹੀਦੀ?
ਬੰਦ ਹੋਣੀ ਚਾਹੀਦੀ ਹੈ।
ਔਰ ਤੁਸੀਂ ਐਸਐਚਓ ਸਾਹਿਬ ਤੋਂ ਕੀ ਮੰਗ ਕਰਦੇ ਹੋ, ਹੋਰ ਪ੍ਰਸ਼ਾਸਨ ਕੀ ਮੰਗ ਕਰਦੇ ਹੋ?
ਇਹੀ ਕਰਦੇ ਆ ਮੰਗ ਜੀ, ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਇੱਕ ਜਿਹੜੇ ਫ੍ਰੀ ਸਿਰਿੰਜ ਦੇਂਦੇ ਆ, ਇਹਨਾਂ ਦਾ ਕੰਮ ਬੰਦ ਕੀਤਾ ਜਾਵੇ ਔਰ ਜਿਹੜੇ ਇੱਥੇ ਨਸ਼ੇ ਵਾਲੇ ਆਉਂਦੇ, ਉਹਨਾਂ ਦਾ ਬੰਦ ਕੀਤਾ ਜਾਵੇ ਕੰਮ।
ਮੇਰਾ ਨਾਮ ਸਨੀ ਜੀ।
ਦੇਖੋ, ਇਹ
ਬੰਦ ਹੋਣਾ ਚਾਹੀਦਾ ਹੈਗਾ ਇੱਥੇ ਬਸ ਸਾਡੇ ਜਿਹੜਾ ਨਸ਼ਾ ਕਰਦੇ ਗੇ।
ਇਹ ਜਿਹੜੀ ਇੱਥੇ ਇੱਕ ਪੁੱਤ ਦੁਕਾਨ ਹੈ ਸਰਿੰਜਾਂ ਦੀ ਖੁੱਲੀ ਹੋਈ, ਫ੍ਰੀ ਲੋਕਾਂ ਨੂੰ ਦਿੰਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਨਾਂ ਦਾ ਨਹੀਂ ਪਤਾ ਅੰਕਲ ਜੀ, ਉਹ ਹਰ ਕੋਈ ਜਿੰਨਾ ਜਿਹੜੇ ਕਿ ਨਸ਼ਾ ਕਰਦੇ ਉਹ ਹਰ ਕੋਈ ਲੈ ਕੇ ਜਾਂਦਾ ਉਹਨਾਂ ਕੋਲ।
ਇਹ ਬੰਦ ਹੋਣੇ ਚਾਹੀਦੇ ਆ?
ਹਾਂਜੀ।
ਬੱਚਿਆਂ ਨੂੰ ਜੇ ਚੁੱਭ ਜੇ ਕੋਈ, ਕੌਣ ਜ਼ਿੰਮੇਵਾਰ ਹੈ? ਸਰਕਾਰ ਜ਼ਿੰਮੇਵਾਰ ਹੈ?
ਹਾਂਜੀ।
ਤੇ ਇਹ ਬੰਦ ਹੋਣਾ ਚਾਹੀਦਾ?
ਹਾਂਜੀ।
ਤੇ ਸਰਕਾਰ ਕੀ ਮੰਗ ਕਰਦੇ?
ਇਹ ਨਸ਼ਾ ਬੰਦ ਹੋਣਾ ਚਾਹੀਦਾ ਹੈਗਾ ਤੇ ਇੱਥੇ ਜਿਹੜੀਆਂ ਸਰਿੰਜਾਂ ਬੱਚੇ ਇੱਥੇ ਖੇਡਦੇ ਗੇ ਕਿ ਕੱਲ੍ਹ ਨੂੰ ਉਹਨਾਂ ਨੂੰ ਲੱਗੇਗੀ ਤਾਂ ਕੋਈ ਬਿਮਾਰੀ ਹੋ ਸਕਦੀ ਹੈ ਉਹਨਾਂ ਨੂੰ ਬੱਚਿਆਂ ਨੂੰ। ਦੁਕਾਨ ਬੰਦ ਹੋਣੀ ਚਾਹੀਦੀ ਹੈ।
ਮੈਂ ਕਾਮਰੇਡ ਗੁਰਮੇਜ ਸਿੰਘ ਅ, ਕਾਦੀਆਂ, ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ।
ਕੱਲ ਕੇਜਰੀਵਾਲ ਜੀ ਨੇ ਤੇ ਭਗਵੰਤ ਮਾਨ ਜੀ ਨੇ ਔਰ ਸਾਰੇ ਵਰਕਰਾਂ ਨੇ ਪ੍ਰਣ ਲਿਆ ਵੀ ਅਸੀਂ ਜਿਹੜੀ ਇਹ ਜੰਗ ਨਸ਼ੇ ਦੇ ਖਿਲਾਫ ਵਿੱਢੀ ਹੋਈ ਆ, ਉਹਦੇ ਉਹਨੂੰ ਖਤਮ ਕਰਨ ਲਈ ਅਸੀਂ ਆਪਣੇ ਸ਼ਹਿਰ ਨੂੰ ਨਸ਼ਾ ਮੁਕਤ ਕਰਨ ਵਾਸਤੇ ਅਸੀਂ ਪ੍ਰਣ ਕਰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਵੇਚਣ ਦੇ ਵਿੱਚ ਰੋਲ ਅਦਾ ਕਰਦਾ ਕੋਈ, ਅਸੀਂ ਉਹਦੇ ਸਖਤ ਖਿਲਾਫ ਹੈ। ਸਾਡੇ ਕਾਦੀਆਂ ਵਿੱਚ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸੁਸਾਇਟੀਆਂ ਦੇ ਪੂਰੀ ਉਹ ਵੀ ਨਸ਼ਾ ਵੇਚਣ ਵਿੱਚ ਨੇ ਔਰ ਹੋਰ ਵੀ ਪੋਲੀਟੀਕਲ ਪਾਰਟੀਆਂ ਦੇ ਬੰਦੇ ਵੀ ਆ ਕੁਝ ਜਿਹੜੇ ਐਸੇ ਕੰਮਾਂ ਵਿੱਚ ਸ਼ਾਮਲ ਨੇ, ਅਸੀਂ ਉਹਨਾਂ ਦੇ ਸਖਤ ਖਿਲਾਫ ਹੈ। ਸਾਡੇ ਸ਼ਹਿਰ ਵਿੱਚ ਸਰਿੰਜਾਂ ਵੇਚਣ ਦਾ ਕੰਮ ਕੁਝ ਸ਼ਕਤੀਆਂ ਕਰ ਰਹੀਆਂ ਸੀ।
ਸਰਿੰਜਾਂ ਵੇਚਣ ਦਾ ਕੰਮ ਨਹੀਂ ਕਰ ਰਹੇ, ਉਹ ਫ੍ਰੀ ਦੇ ਰਹੇ ਲੋਕਾਂ ਨੂੰ।
ਹਾਂ, ਫਰੀ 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 ਦੇ ਰਹੇ ਆ, ਜਿਹਦੇ ਨਾਲ ਨਸ਼ਾ ਕਰਨ ਵਾਲੇ ਵੱਧ ਰਹੇ ਆ। ਉਹਨੂੰ ਖਤਮ ਕਰਨਾ ਕਰਨ ਵਾਸਤੇ ਐਸਐਚਓ ਕਾਦੀਆਂ ਨੇ ਉਹਨਾਂ ਦੀ ਚੰਗੀਆਂ ਧੱਕੀਆਂ ਲਵਾਈਆਂ ਨੇ ਔਰ ਉਹਨਾਂ ਨੂੰ ਦੁਕਾਨ ਬੰਦ ਕੀਤੀ ਆ ਤੇ ਅਸੀਂ ਉਹਨਾਂ ਦੇ ਨਾਲ ਆ ਇਸ ਵਿਸ਼ੇ ਤੇ। ਜਿਹੜਾ ਵੀ ਕੋਈ ਇਹੋ ਜਿਹਾ ਕੰਮ ਕਰਦਾ, ਲੋਕਾਂ ਨੂੰ ਫਰੀ ਸਰਿੰਜਾਂ ਵੇਚਦਾ, ਇਹਦਾ ਮਤਲਬ ਹੈ ਵੀ ਉਹ ਨਸ਼ੇ ਨੂੰ ਪ੍ਰਮੋਟ ਕਰਦਾ ਤੇ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਔਰ ਸਖਤ ਤੋਂ ਸਜ਼ਾ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ।
ਮੈਂ ਨਾ ਕਾਫੀ ਦਿਨਾਂ ਤੋਂ ਅ, ਬਾਲਮੀਕ ਮੁਹੱਲਾ ਹੈ ਇੱਥੇ ਇੱਕ, ਤੇ ਉੱਥੇ ਮੈਨੂੰ ਪਤਾ ਲੱਗਾ ਕਿ ਨਸ਼ਿਆਂ ਦਾ ਕਾਫੀ ਪ੍ਰਭਾਵ ਹੈ। ਤੇ ਤਕਰੀਬਨ ਮੈਂ ਉੱਧਰ ਤਿੰਨ ਚਾਰ ਗੇੜੇ ਮਾਰਦਾ, ਮੈਂ ਬੰਦੇ ਆਪਣੇ ਸਿਵਲ 'ਚ ਵੀ ਛੱਡੇ ਹੋਏ ਆ ਕਿ ਆਪਾਂ ਨੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਵਾ ਉਹ ਨਸ਼ਾ ਕੰਟਰੋਲ ਕਰਨਾ ਹੈ। ਤੇ ਮੇਰੇ ਵੇਖਣ ਵਿੱਚ ਆਇਆ ਕਿ ਇੱਕ ਚਾਈਲਡ ਸਰਵਾਈਵਲ ਇੰਡੀਆ ਨਾਂ ਦੀ ਸੰਸਥਾ ਹੈ, ਉਹਨਾਂ ਨੇ ਆਪਣਾ ਨਾ ਬਾਲਮੀਕ ਮੁਹੱਲੇ 'ਚ ਆਫਿਸ ਖੋਲ੍ਹਿਆ ਹੋਇਆ। ਉਹ ਕੀ ਕਰਦੇ ਆ ਕਿ ਉਹਨਾਂ ਨੇ ਸਰਿੰਜਾਂ ਦਾ ਇੱਕ ਵਾਹਵਾ ਵੱਡਾ ਪੌਟ ਜਿਹਾ ਭਰ ਕੇ ਤੇ ਬਾਹਰ ਰੱਖਿਆ ਹੋਇਆ। ਕੋਈ ਉਹਦਾ ਰਿਕਾਰਡ ਨਹੀਂ ਕਿ ਕੌਣ ਸਰਿੰਜ ਲੈ ਕੇ ਗਿਆ ਤੇ ਕੌਣ ਲੈਣ ਆਇਆ। ਉਹ ਜਿਹੜਾ ਮਰਜ਼ੀ ਆਵੇ, ਦਸ ਸਰਿੰਜਾਂ ਚੁੱਕੇ, ਪੰਜ ਚੁੱਕੇ, ਸਰਿੰਜਾਂ ਚੁੱਕ ਚੁੱਕ ਲਈ ਜਾਂਦੇ ਆ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਰਿਕਾਰਡ ਕਿਉਂ ਨਹੀਂ ਰੱਖਦੇ, ਕੋਈ ਕੋਈ ਆਪਣਾ ਕੋਈ ਰਜਿਸਟਰ ਲਗਾਇਆ ਉਹ ਦਿਖਾਓ, ਪਰ ਉਹਨਾਂ ਨੇ ਰਿਕਾਰਡ ਕੋਈ ਨਹੀਂ ਪੇਸ਼ ਕੀਤਾ। ਤੇ ਮੈਂ ਇੱਥੋਂ ਤੱਕ ਕਿ ਉੱਥੋਂ ਮੁੰਡੇ ਵੀ ਫੜੇ ਜਿਹੜੇ ਕਿ ਕਹਿੰਦੇ ਆਪਾਂ ਇੱਥੋਂ ਸਰਿੰਜਾਂ ਲੈ ਕੇ ਤੇ ਸਰਿੰਜਾਂ ਨਾਲ ਸਮਾਨ ਲਾਉਂਦੇ ਆ। ਜਿਹੜਾ ਕਾਦੀਆਂ ਵਿੱਚ ਨਸ਼ਾ ਵਧਣ ਦਾ ਕਾਰਨ ਵੀ ਮੇਨ ਇਹੀ ਆ ਕਿ ਇੱਥੋਂ ਫ੍ਰੀ 'ਚ ਸਰਿੰਜਾਂ, ਨਾ ਉਹਦਾ ਕੋਈ ਰਿਕਾਰਡ, ਨਾ ਕੋਈ ਪੁੱਛਗਿੱਛ। ਬਟਾਲੇ ਦੇ, ਕਾਹਨੂੰਵਾਨ ਸਾਈਡ ਦੇ, ਔਲਖ ਬੇਰੀ, ਹਰਚੋਵਾਲ, ਸ਼੍ਰੀ ਹਰਗੋਬਿੰਦਪੁਰ ਸਾਈਡ ਦੇ ਮੈਂ ਕਾਫੀ ਇਸ ਤਰ੍ਹਾਂ ਨੌਜਵਾਨ ਜਿਹੜੇ ਫੜੇ ਆ, ਜਿਹੜੇ ਕਿ ਉੱਥੋਂ ਸਿਰਿੰਜ ਲੈ ਕੇ ਸਮਾਨ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਆ, ਉੱਥੇ ਹੀ ਲਾ ਕੇ ਤੇ ਉੱਥੇ ਹੀ ਬਹਿ ਜਾਂਦੇ ਮੁੜ ਕੇ।
ਉਹਦੇ ਬਿਹਾਫ ਤੇ ਫਿਰ ਮੈਂ ਇਹਨਾਂ ਨੂੰ ਜਿਹੜਾ ਵਾ ਕਿਹਾ ਸੀਗਾ ਕਿ ਇਹ ਜਿਹੜੀ ਆਪਣੀ ਸਰਿੰਜਾਂ ਵਾਲੀ ਦੁਕਾਨਦਾਰੀ ਹੈ, ਇਹ ਬੰਦ ਕਰੋ, ਕਿਸੇ ਨੂੰ ਵੀ ਫ੍ਰੀ ਜਿਹੜੀ ਸਰਿੰਜ ਉਹ ਨਾ ਦਿੱਤੀ ਜਾਵੇ। ਤੇ ਜਦੋਂ ਦਾ ਮੈਂ ਇਹਦੇ ਤੇ ਕੰਟਰੋਲ ਕੀਤਾ ਤੇ ਮੈਨੂੰ ਆਸ ਹੈ ਕਿ ਪਬਲਿਕ ਦੀਆਂ ਵੀ ਹਵਾਵਾਂ ਆ ਰਹੀਆਂ ਕਿ ਉਦੋਂ ਦਾ ਹੀ ਥੋੜ੍ਹਾ ਜਿਹਾ ਉੱਧਰ ਨਸ਼ੇ ਦਾ ਜਿਹੜਾ ਰੁਝਾਨ ਆ, ਉਹ ਘਟਿਆ ਵਾ। ਤੇ ਫਿਰ ਵੀ ਅਸੀਂ ਅੱਗੇ ਤੋਂ ਵੀ ਕਾਫੀ ਨਸ਼ੇ ਤੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਸਾਡੇ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਨਸ਼ੇ ਨੂੰ ਅਸੀਂ ਜਿਹੜਾ ਵਾ ਉਹ ਪਬਲਿਕ ਦੀ ਹੈਲਪ ਦੇ ਨਾਲ ਪੂਰੀ ਜ਼ੋਰ ਤੇ ਖਤਮ ਕਰ ਰਹੇ ਹਾਂ।
मेरा नाम संजीव है।
ਸੰਜੀਵ ਜੀ, ਕੁਝ ਦਿਨ ਪਹਿਲਾਂ ਐਸਐਚਓ ਵੱਲੋਂ ਇੱਕ ਜਹਾਂ ਰੇਡ ਹੋਈ ਸੀ और कुछ बंदे भी फड़े और आप ਸਰਿੰਜਾਂ लोगों को बाहर डब्बा रखा है, ऐसे कोई क्या बात है?
हैं सर, हमें जो नीडल सिरिंजें देते हैं वो जो हमारे ड्रग यूज़र होते हैं उन लोगों को हम नीडल सिरिंजें देते हैं देते हैं ताकि वो एच I we का जो होता है प्रचार होता है उसको रोकने के लिए हम एच I we की रोकथाम के लिए I D O को नीडल सिरिंजें देते हैं।
तो आपको तो शिकायत लगाई है, उन्होंने दो बंदे भी खड़े थे, वो क्या क्या बात है?
सर देखो, एस एस ओ सर ने जिन लोगों को पकड़ा था वो एच आर जी थे। अब उन लोगों से क्या कहलवाए क्या नहीं कहलवाए, वो हमारे यहाँ पर आते हैं और ऑलरेडी रजिस्टर्ड है हमारे पास में, और वो हमसे नीडल सिरिंजें लेकर के जाते हैं ताकि वो किसी के साथ शेयरिंग ना कर सकें।
और सर, इसकी परमिशन आप कैसे संस्था चल, ਕਿਹੜੀ ਸੰਸਥਾ ਹੈ?
सर ये Punjab state AIDS control society के द्वारा चलाया गया एक प्रोग्राम है जिसकी हमारे पास परमिशन भी है और जिसका हमारे पास लेटर भी है। हमारे पास already P L H I V जो है हमारे पास ऑलरेडी लाइन लिस्ट बनी हुई है और उनको मंथली हम बटाला सिविल हॉस्पिटल से मेडिसिन प्रोवाइड करवाते हैं और उनका फ्री ऑफ कॉस्ट इलाज करवा देते हैं। और भी जो P L H I V को फैसिलिटी मिलती है, चाहे वो राशन की हो, चाहे वो उनका बस किराए का हो या रेल टिकट का हो, जो भी मतलब गवर्नमेंट के द्वारा P L H I V को सर्विस दी जा रही है उनसे हम उनको दिलवाते हैं। सर एक्चुअल में हमारे जो हेड ऑफिस है पंजाब स्टेट एड्स कंट्रोल है, उन्होंने डी सी साहब को, एस पी साहब को, उनको ऑलरेडी जो हमारे प्रिंसिपल सेक्रेटरी है उनका लेटर उनको मेल कर दिया गया है। पास जो भी नीडल सिरिंजें फील्ड में लेकर के जाते हैं वो हम रिटर्न लेते हैं और रिटर्न लेकर के हम बटाला हॉस्पिटल के अंदर जमा करवाते हैं।
ਸਰ ਜਿਹੜੀਆਂ
ग्राउंड के अंदर ऐसी कोई चीज़ें नहीं क्योंकि ग्राउंड में I D O लगाता ही नहीं है। I D O हमेशा जो नशा करता है वो गंदी जगहों पे करता है, तालाब में करता है या कहीं और पर करता है, जो कोई पुरानी खंडर होता है या उनका होता है।
मैंने सवाल किया है, ਜਿਹੜੀ एक तो जो चीज़ मिल जाती है जो है बच्चे को चुभती है, उसका असर क्या होता है? वो भी एक वाला होता है कोई?
सर अगर देखो सर देखो पहली बात तो यह है कि नीडल सिरिंज ऐसी मिलती नहीं है जहाँ पर बच्चे खेलते हैं। अगर बच्चे खेलते हैं उनको चुभ भी जाती है तो उनको असर बेसिकली होता है, लेकिन ऐसा कुछ है नहीं, ऐसा नहीं कोई शिकायत आई है, नहीं कभी कोई बच्चा खेलता नहीं है, ऐसे ऑन रोड पड़ी रहती है कि मतलब ऑन रोड पे बच्चे खेल रहे हैं वहाँ पे नीडल सिरिंजें पड़ी हुई है, ऐसा कुछ भी नहीं होता है। हमारे पास ऑलरेडी बटाला में हमारे पास जमा करवाते हैं ऑलरेडी, आप भी अभी भी हमारे पास रिटर्न सिरिंजें आई हुई है जो हमें जमा करवाते हैं, उनको डिस्ट्रॉय कर करके हम बटाला में जमा करवाते हैं।